ਭਾਰਤ ਪਾਕਿਸਤਾਨ ਸਰਹੱਦ ਤੇ ਮੌਜੂਦ ਆ। ਜਦੋਂ ਜੰਗ ਯੁੱਧ ਵਰਗੇ ਹਾਲਾਤ ਹੁੰਦੇ ਨੇ ਤਾਂ ਇਹ ਸਰਹੱਦੀ ਲੋਕ ਆਖਰ ਰਸਤਾ ਕਿਵੇਂ ਤੈਅ ਕਰਦੇ ਨੇ? ਕਿਉਂਕਿ ਭਾਰਤ ਤੇ ਪਾਕਿਸਤਾਨ ਹੁਸੈਨੀਵਾਲਾ ਬਾਰਡਰ ਤੇ ਆ, ਕਿਉਂਕਿ ਭਾਰਤ ਪਾਕਿਸਤਾਨ ਨੂੰ ਜੋੜਦਾ ਹੁਸੈਨੀਵਾਲਾ ਪੁਲ ਜਦੋਂ ਭਾਰਤੀ ਫੌਜ ਬੰਦ ਕਰ ਦਿੰਦੀ ਹੈ ਤਾਂ ਇਹ ਸਰਹੱਦੀ ਪਿੰਡਾਂ ਦੇ ਲੋਕ ਆਪੋ ਆਪਣਾ ਪੈਂਡਾ ਕਿਵੇਂ ਤੈਅ ਕਰਦੇ ਨੇ? ਪਹਿਲਾਂ ਤਾਂ ਇਹ ਦੇਖੋ, ਮੈਂ ਕਿਸ਼ਤੀ 'ਚ ਮੌਜੂਦ ਆ, ਇਹ ਸਤਲੁਜ ਹੈ। ਇਸੇ ਕਿਸ਼ਤੀ ਦੇ ਰਾਹੀਂ ਇਹ ਲੋਕ ਆਪਣੀ ਸੁਰੱਖਿਅਤ ਥਾਵਾਂ ਤੇ ਜਾਂਦੇ ਨੇ। ਹਾਲਾਂਕਿ ਆਧੁਨਿਕ ਯੁੱਗ ਦੇ ਵਿੱਚ ਟਰੈਕਟਰ ਟਰਾਲੀਆਂ ਦਾ ਇਸਤੇਮਾਲ ਹੁਣ ਜ਼ਰੂਰ ਹੋ ਰਿਹਾ ਹੈ, ਪਰ ਫਿਰ ਵੀ ਜਦੋਂ ਰਸਤਾ ਬੰਦ ਹੋ ਜਵੇ ਤਾਂ ਉਸ ਦੇ ਮੱਦੇਨਜ਼ਰ ਪਚੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ ਵੀ ਇਹ ਕਿਸ਼ਤੀ ਕਾਰਗਰ ਸਿੱਧ ਹੋ ਰਹੀ ਹੈ। ਇਹ ਨੌਜਵਾਨ ਨੇ, ਦੇਖੋ ਮੋਟਰਸਾਈਕਲ ਉੱਪਰ ਰੱਖਿਆ ਹੋਇਆ ਹੈ, ਕਿਸ਼ਤੀ ਦੇ ਮਲਾਹ ਨੇ ਇਹ। ਭਾਜੀ, ਆਮੂਮਨ ਜੇ ਗੱਲ ਕੀਤੀ ਜਾਵੇ ਤਾਂ ਇਸੇ ਰਸਤੇ ਤੇ ਲੋਕ ਜਿਹੜੇ ਨੇ ਆਪਣਾ ਪੈਂਡਾ ਤੈਅ ਕਰਦੇ ਨੇ?
ਹਾਂਜੀ।
ਜਦੋਂ ਆਰਮੀ ਬੰਦ ਕਰ ਦਿੰਦੀ ਹੈ ਪੁਲ?
ਹਾਂਜੀ ਹਾਂਜੀ, ਇੱਥੋਂ ਹੀ ਲੰਘਦੇ ਆ ਜੀ।
ਹੂੰ ਇੱਥੋਂ ਹੀ ਲੰਘਦੇ ਆ।
ਹਾਂਜੀ। ਹਾਂਜੀ।
ਇੱਕ ਇੱਕ ਸਿੰਗਲ ਹੀ ਕਿਸ਼ਤੀ ਹੈ ਇਹ?
ਪਹਿਲਾਂ ਤਾਂ ਦੋ ਸੀ, ਹੁਣ ਇੱਕ ਖਰਾਬ ਹੋ ਗਈ ਆ ਜੀ।
ਹੂੰ ਇਹਨੇ ਲੋਕਾਂ ਨੂੰ ਪਾਰ ਕਿਵੇਂ ਕਰਾਉਣਾ ਪੈਂਦਾ ਹੈ?
ਹਾਂਜੀ।
ਪੈਨਿਕ ਹਾਲਾਤ ਹੁੰਦੇ ਨੇ ਪਹਿਲਾਂ?
ਇੱਥੇ ਜੀ ਮਲਾਹ ਹੈਗਾ ਇੱਕ, ਉਹ ਕਰਾਉਂਦੇ ਆ ਜੀ।
ਹੂੰ ਉਹ ਕਰਾਉਂਦੇ ਨੇ।
ਹਾਂਜੀ।
ਅੱਛਾ, ਬ- ਔਖਾ ਮੁਸ਼ਕਿਲ ਕਿੰਨਾ ਹੁੰਦਾ ਇਸ?
ਇਹਦਾ ਬਹੁਤ ਜ਼ਿਆਦਾ ਜੀ।
ਹੂੰ
ਹਾਂਜੀ।
ਇੱਕ ਤਾਂ ਸਮਾਨ ਵੀ ਲੈ ਕੇ ਜਾਣਾ ਹੁੰਦਾ ਨਾਲ?
ਹਾਂਜੀ।
ਸਮਾਨ ਵੀ ਨਾਲ ਹੀ ਟਰੈਵਲ ਕਰਦੇ ਹੋ ਕਿਵੇਂ?
ਸਮਾਨ ਥੋੜਾ ਬਹੁਤਾ ਜੇਕਰ ਹੋਏ ਤਾਂ ਫਿਰ ਤਾਂ ਨਾਲ ਲੈ, ਬਾਕੀ ਤਾਂ ਸਮਾਨ ਛੱਡ ਕੇ ਹੀ ਜਾਣਾ ਪੈਂਦਾ ਜੀ।
ਹੂੰ ਅੱਛਾ, ਤੁਸੀਂ ਅਹ, ਬ- ਇਹ 'ਚ, ਅਹ, ਹੋਰ ਮਲਾਹ ਚਲਾਉਂਦੇ ਹੋ ਤੁਸੀਂ ਵੀ?
ਹਾਂਜੀ। ਨਹੀਂ ਜੀ, ਇਹੀ ਤਾਂ ਸਾਡੀ ਤਾਂ ਜ਼ਮੀਨ ਆ ਜੀ ਇੱਥੇ।
ਅੱਛਾ, ਤੁਹਾਡੀ ਜ਼ਮੀਨ ਹੈ ਇੱਥੇ।
ਹਾਂਜੀ। ਹਾਂਜੀ।
ਅੱਛਾ, ਬ- ਆਜ਼ਾਦੀ ਨੂੰ ਪਚੱਤਰ ਸਾਲ ਹੋ ਗਏ, ਪਰ ਇਹ ਕਿਸ਼ਤੀ ਅਜੇ ਵੀ ਕਾਰਗਰ ਹੈ?
ਹਾਂਜੀ ਹਾਂਜੀ, ਇਹ ਇਹ ਚੱਲਦੀ ਆ ਜੀ ਪੂਰੀ ਤਰ੍ਹਾਂ ਵਧੀਆ।
ਹੂੰ
ਸਾਰੇ ਜਿੰਨੇ ਵੀ ਪਿੰਡ ਨੇ ਇੱਥੋਂ ਹੀ ਲੰਘਦੇ ਜੀ, ਆਉਣ ਜਾਣ ਇੱਥੋਂ ਹੀ ਹੁੰਦਾ ਜ਼ਿਆਦਾ।
ਇੱਥੋਂ ਹੀ ਹੁੰਦਾ ਜ਼ਿਆਦਾ।
ਹਾਂਜੀ।
ਅੱਛਾ, ਰਸਤਾ ਔਰ ਜਿਹੜਾ ਪੁਲ ਹੈ, ਬ੍ਰਿਜ ਹੈ ਉਹ?
ਉੱਥੋਂ ਵੀ ਲੰਘਦੇ ਆ ਜੀ।
ਹੂੰ
ਉਹ ਹੁਣ ਬੰਦ ਹੋ ਜਾਣਾ ਜੀ ਫਿਰ, ਜੇਕਰ ਮਾਹੌਲ ਖਰਾਬ ਹੁੰਦਾ ਤਾਂ।
ਹੂੰ ਪਹਿਲਾਂ ਵੀ ਪੈਂਹਠ ਇਕਹੱਤਰ ਵੇਲੇ ਵੀ ਤੁਹਾਡੇ ਬਜ਼ੁਰਗ ਦੱਸਦੇ ਹੀ ਹੋਣੇ ਆ, ਜਦੋਂ ਪੈਂਹਠ ਤੇ ਇਕਹੱਤਰ ਦੀ ਜੰਗ ਹੋਈ ਸੀ ਉਦੋਂ ਵੀ ਅਹ, ਉਹ ਜਿਹੜਾ ਪੁਲ ਆ ਬੰਦ ਹੀ ਹੋ ਜਾਂਦਾ।
ਹਾਂਜੀ ਹਾਂਜੀ। ਹਾਂ, ਪੁਲ ਬੰਦ ਹੋ ਜਾਂਦਾ ਫਿਰ ਜੀ, ਫਿਰ ਇਸ ਬੇੜੇ ਥਾਣੀ ਲੰਘਦੇ ਸਾਰੇ ਜੀ।
ਹੂੰ ਸਾਰੇ।
ਹਾਂਜੀ।
ਤਾਂ ਬਿਲਕੁਲ ਇਸ ਬੇੜੇ ਦੇ ਤਹਿਤ ਹੀ ਜਿਹੜੇ ਨੇ ਇਹ ਲੋਕ ਨੇ ਇਹ ਸਤਲੁਜ ਦਰਿਆ ਨੂੰ ਪਾਰ ਕਰਦੇ ਨੇ। ਬਿਲਕੁਲ ਇਹ, ਦਲੇਰ, ਇਹ ਤਸਵੀਰ ਦਿਖਾ ਦਿਓ। ਬਿਲਕੁਲ ਇਸ ਵੇਲੇ ਸਤਲੁਜ ਦੇ ਵਿੱਚ ਮੌਜੂਦ ਹਾਂ ਅਸੀਂ, ਤਾਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰਦੇ ਹਾਂ। ਦੇਸ਼ ਆਜ਼ਾਦ ਹੋਏ ਨੂੰ ਪਚੱਤਰ ਸਾਲ ਤੋਂ ਵੱਧ ਦਾ ਵਕਫਾ ਹੋ ਗਿਆ, ਸਮਾਂ ਹੋ ਗਿਆ, ਪਰ ਉਸ ਦੇ ਬਾਵਜੂਦ ਵੀ ਇਹ ਬੇੜੀ ਕਾਰਗਰ ਸਿੱਧ ਹੁੰਦੀ ਹੈ। ਇਹਨਾਂ ਪਿੰਡਾਂ ਨੂੰ ਜੋੜਦਾ ਇਹ ਰਸਤਾ ਹੈ, ਕਿਉਂਕਿ ਜਦੋਂ ਆਰਮੀ ਐਕਸ਼ਨ ਚ ਆਉਂਦੀ ਹੈ ਤਾਂ ਉਸ ਤੋਂ ਬਾਅਦ ਉਹ ਰਸਤਾ ਜਿਹੜਾ ਉਸ ਨੂੰ ਬਲੌਕ ਕਰ ਦਿੱਤਾ ਜਾਂਦਾ, ਤਾਂ ਇਸ ਰਸਤੇ ਦੇ ਜ਼ਰੀਏ ਲੋਕ ਸੁਰੱਖਿਅਤ ਥਾਵਾਂ ਵੱਲ ਆਪਣਾ ਰੁਖ ਕਰਦੇ ਨੇ। ਇਹ ਉਹ ਨੌਜਵਾਨ ਨੇ, ਇਹਨਾਂ ਦੀ ਜ਼ਮੀਨ ਹੈ ਇੱਥੇ। ਤਾਂ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਅੱਜ ਵੀ ਇਹ ਪਿੰਡ ਤਰਾਸਦੀ ਚੱਲ ਰਹੇ ਨੇ। ਆਖਰ ਜੰਗ ਯੁੱਧ ਦੀ ਗੱਲ ਜ਼ਰੂਰ ਆਖੀ ਜਾਂਦੀ ਆ, ਪਰ ਅਸਲ ਦੇ ਵਿੱਚ ਜਿੱਥੇ ਭਾਰਤ ਤੇ ਪਾਕਿਸਤਾਨ ਦੀਆਂ ਫੌਜਾਂ ਯੁੱਧ ਲੜਦੀਆਂ ਨੇ ਤਾਂ ਇਹ ਸਥਾਨਕ ਲੋਕ ਵੀ ਇੱਕ ਵੱਖਰੀ ਲੜਾਈ ਲੜਦੇ ਨੇ।
ਇਹ ਉਹ ਲੜਾਈ ਹੈ ਜੋ ਸ਼ਾਇਦ ਇਹਨਾਂ ਦੋਵਾਂ ਫੌਜਾਂ ਤੋਂ ਵੱਖਰੀ ਹੈ, ਕਿਉਂਕਿ ਆਪਣੇ ਆਪ ਨੂੰ ਬਚਾਉਣਾ, ਆਪਣੇ ਸਮਾਨ ਨੂੰ ਬਚਾਉਣਾ, ਆਪਣੇ ਬੱਚਿਆਂ ਨੂੰ ਬਚਾਉਣਾ ਤੇ ਆਪਣਾ ਉਹ ਮਕਾਨ, ਉਹ ਸਮਾਨ ਜੋ ਤਾਂ ਉਮਰ ਕੰਮ ਕਰਨ ਤੋਂ ਬਾਅਦ ਬਣਾਇਆ ਜਾਂਦਾ ਹੈ, ਉਸ ਨੂੰ ਬਚਾਉਣਾ, ਇਹ ਇੱਕ ਵੱਖਰੇ ਤਰ੍ਹਾਂ ਦੀ ਜੰਗ ਹੈ। ਤਾਂ ਇਹ ਲੋਕ, ਸਰਹੱਦੀ ਇਲਾਕੇ ਦੇ ਲੋਕ, ਇਹ ਜੰਗ ਪੈਂਹਠ ਇਕਹੱਤਰ, ਕਾਰਗਿਲ, ਕਈ ਜੰਗਾਂ ਇਹ ਲੜ ਚੁੱਕੇ ਨੇ। ਤਾਂ ਹੁਣ ਇੱਕ ਵਾਰ ਫਿਰ ਤੋਂ ਦੇ ਦੋਵੇਂ ਦੇਸ਼ਾਂ ਦੀਆਂ ਫੌਜਾਂ ਦੇ ਵਿਚਾਲੇ ਤਣਾਅ ਹੈ, ਤਾਂ ਇਹ ਡਰ ਤੇ ਸਹਿਮ ਦਾ ਮਾਹੌਲ ਹੈ। ਤਕਰੀਬਨ ਇਹ ਪਿੰਡ ਜਿਹੜੇ ਨੇ ਇਹ ਬਹੁਤਾਤ ਖਾਲੀ ਹੋ ਚੁੱਕੇ ਨੇ, ਲੋਕ ਆਪੋ ਆਪਣਾ ਸਾਜੋ ਸਮਾਨ ਲੈ ਕੇ ਇੱਥੋਂ ਬਾਹਰ ਜਾਂਦੇ ਹੋਏ ਨਜ਼ਰ ਆ ਰਹੇ ਨੇ, ਟਰਾਲੀਆਂ ਦੇ ਰਾਹੀਂ, ਬੇੜੀਆਂ ਦੇ ਰਾਹੀਂ, ਤਾਂ ਆਪੋ ਆਪਣੇ ਰਿਸ਼ਤੇਦਾਰਾਂ ਦੇ ਘਰ ਇਹ ਲੋਕ ਜਾਂਦੇ ਨੇ। ਤਾਂ ਕਿਤੇ ਨਾ ਕਿਤੇ ਡਰ ਦਾ ਮਾਹੌਲ ਹੈ। ਹਾਲਾਂਕਿ ਕਹਿੰਦੇ ਪ੍ਰਸ਼ਾਸਨ, ਆਰਮੀ ਨੇ ਨਹੀਂ ਕਿਹਾ, ਪਰ ਉਸ ਦੇ ਬਾਵਜੂਦ ਵੀ ਜਿਹੜੇ ਲੋਕ ਨੇ ਉਹ ਆਪੋ ਆਪਣੇ ਤਰੀਕੇ ਦੇ ਨਾਲ ਇੱਥੋਂ ਪਲਾਨ ਕਰਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾ ਪਰਸਨ, ਤਾਂ ਗੱਲਬਾਤ ਲਗਾਤਾਰ ਸਾਡੀ ਜਾਰੀ ਹੈ। ਭਾਜੀ, ਕਿੰਨੀ ਆਬਾਦੀ ਹੈ ਜਿਹੜੀ ਇਸ ਸਤਲੁਜ ਦੇ ਪਾਰ ਹੈ, ਪਾਕਿਸਤਾਨ ਭਾਰਤ ਦੀ ਸਰਹੱਦ ਤੇ ਮੌਜੂਦ ਹੈ ਇਹ?
ਹਾਂਜੀ, ਇੱਧਰ ਜੀ ਆਪਣੇ ਆਬਾਦੀ ਹੈਗੀ ਜੀ ਸਰ ਦਸ ਹਜ਼ਾਰ, ਪਿੰਡ ਹੈਗੇ ਜੀ ਆਪਣੇ ਪੱਚੀ, ਜੋ ਪਿੰਡ ਚਾਂਦੀ ਵਾਲਾ, ਗੱਟੀ ਰਾਜੋਕੇ, ਖੁੰਦਰ ਗੱਟੀ, ਕਮਾਲੇ ਵਾਲਾ, ਭਾਨੇ ਵਾਲਾ ਤੇ ਆਪਣੇ ਜੱਲੋਕੇ। ਇਹਨਾਂ ਦੇ ਵਿੱਚ ਜਿਹੜੀ ਆਬਾਦੀ ਹੈ ਕਿ ਨਹੀਂ ਦਸ ਹਜ਼ਾਰ ਹੈਗੀ ਹੈ ਸਰ।
ਅੱਛਾ, ਜਦੋਂ ਜੰਗ ਵਰਗੇ ਹਾਲਾਤ ਹੁੰਦੇ ਨੇ, ਜਿਵੇਂ ਹੁਣ ਪੈਨਿਕ ਹੈ, ਤਾਂ ਉਹ ਰਸਤਾ ਬੰਦ ਹੋ ਜਾਂਦਾ, ਤਾਂ ਇਹ ਲੋਕ ਫਿਰ ਆਪਣੀ ਸੁਰੱਖਿਅਤ ਥਾਵਾਂ ਤੇ ਬੇੜੀ ਦੇ ਰਸਤੇ।
ਹਾਂਜੀ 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 ਹਾਂਜੀ, ਇਹ ਬੇੜੀ ਥਾਣੀ ਆਉਂਦੇ ਜੀ ਸਰ। ਇਧਰੋਂ ਬਹੁਤ ਮੁਸ਼ਕਲ ਹੋ ਜਾਂਦੀ ਹੈ ਸਾਨੂੰ, ਕਿਉਂਕਿ ਇੱਕੋ ਹੀ ਕਿਸ਼ਤੀ ਆ, ਕਿਉਂਕਿ ਸਾਨੂੰ ਟਾਈਮ ਵੀ ਲੱਗਦਾ ਫਿਰ ਇਧਰੋਂ ਲੰਘਣ ਲਈ, ਸਾਨੂੰ ਫਿਰ ਬਹੁਤ ਮੁਸ਼ਕਲ ਹੋ ਜਾਂਦੀ ਸਾਨੂੰ ਇਧਰੋਂ ਜੀ।
ਅੱਛਾ, ਇੱਕ ਹੀ ਕਿਸ਼ਤੀ ਆ, ਪਚੱਤਰ ਸਾਲ ਹੋ ਗਏ ਨਾ ਦੇਸ਼ ਆਜ਼ਾਦ ਹੋਏ ਨੂੰ, ਫਿਰ ਵੀ ਕੋਈ ਤਰੱਕੀ?
ਹਾਂਜੀ। ਨਹੀਂ ਸਰ, ਕੋਈ ਵੀ ਨਹੀਂ, ਕੋਈ ਵੀ ਜੋ ਵੀ ਬਣਦਾ ਪ੍ਰਧਾਨ ਮੰਤਰੀ ਜਾਂ ਕੋਈ ਵੀ ਆਉਂਦਾ, ਬਸ ਇੰਨਾ ਕਹਿ ਦਿੰਦਾ ਵੀ ਮੈਂ ਤੁਹਾਨੂੰ ਕਿਸ਼ਤੀਆਂ ਦੇ ਦੂੰਗਾ। ਕੱਲ ਆਏ ਸੀਗੇ ਭੁੱਲਰ ਸਾਹਿਬ, ਉਹਨੇ ਵੀ ਕਿਹਾ ਸੀਗਾ ਮੈਂ ਦੋ ਕਿਸ਼ਤੀਆਂ ਦਊਂਗਾ, ਪਰ ਅੱਜ ਤੱਕ ਦਿੱਤੀਆਂ ਨਹੀਂ ਉਹਨੇ ਕਿਸ਼ਤੀਆਂ ਦੋ।
ਅੱਛਾ, ਫਿਰ ਵਾਰੋ ਵਾਰੀ ਲੋਕ ਜਿਹੜੇ ਨੇ ਇੱਥੋਂ ਇਹ ਕਿਸ਼ਤੀ ਰਾਹੀਂ ਆਪਣਾ ਸਮਾਨ ਵੀ ਲੈ ਕੇ ਚਲੇ ਜਾਂਦੇ ਨੇ,
ਹਾਂਜੀ ਹਾਂਜੀ ਸਰ, ਸਮਾਨ ਵੀ ਇਧਰੋਂ ਲੈ ਕੇ ਜਾਈਦਾ, ਫਿਰ ਬਹੁਤ ਮੁਸ਼ਕਲ ਹੋ ਜਾਂਦਾ ਸਰ, ਕਹਿਣ ਦਾ ਭਾਵ ਆ। ਹਾਂਜੀ
ਬੱਚੇ, ਬਜ਼ੁਰਗ, ਔਰਤਾਂ
ਹਾਂਜੀ ਹਾਂਜੀ, ਵਿੱਚੇ ਕਿਸ਼ਤੀ ਦੇ ਇੱਧਰ ਹੀ ਸਭ ਬਹੁਤ ਔਖਾ ਵਾ ਇਧਰੋਂ ਆਣਾ ਜਾਣਾ।
ਸਭ। ਅੱਛਾ, ਉਹ ਜਿਹੜਾ ਪੁਲ ਹੈ ਹੁਸੈਨੀ ਵਾਲਾ ਬਾਰਡਰ ਨੂੰ ਜੋੜਦਾ, ਉਸ ਨੂੰ ਆਰਮੀ ਬੰਦ ਕਰ ਦਿੰਦੀ ਹੈ।
ਹਾਂਜੀ ਹਾਂਜੀ ਹਾਂਜੀ, ਉਸ ਆਰਮੀ ਬੰਦ ਕਰ ਦਿੰਦੀ ਜਦੋਂ ਜਬ ਜੰਗ ਦਾ ਐਲਾਨ ਹੋ ਜਾਂਦਾ ਜਦੋਂ, ਉਦੋਂ ਮੁੜ ਕੇ ਸਾਨੂੰ ਨਹੀਂ ਲੰਘਣ ਦਿੰਦੇ ਉਧਰੋਂ, ਸਾਨੂੰ ਫਿਰ ਬੇੜੀ ਕਿਸ਼ਤੀ ਥਾਣੀ ਆਉਣਾ ਪੈਂਦਾ ਸਾਨੂੰ ਇਧਰੋਂ ਹੀ। ਇਧਰੋਂ ਬਹੁਤ ਮੁਸ਼ਕਲ ਆ ਸਾਨੂੰ।
ਤਾਂ ਬਿਲਕੁਲ ਮੁਸ਼ਕਿਲ ਹੈ। ਕਹਿੰਦੇ ਜਦੋਂ ਜੰਗ ਦਾ ਐਲਾਨ ਹੋ ਜਾਂਦਾ ਹੈ, ਜਦੋਂ ਜੰਗ ਯੁੱਧ ਵਰਗੀ ਸਥਿਤੀ ਬਣ ਜਾਂਦੀ ਆ, ਤਾਂ ਉਹ ਰਸਤਾ ਜਿਹੜਾ ਉਹ ਬੰਦ ਹੋ ਜਾਂਦਾ ਹੈ। ਉਸ ਰਸਤੇ ਦੇ ਬੰਦ ਹੋਣ ਤੋਂ ਬਾਅਦ ਇਹ ਲੋਕ, ਜਿਸ ਤੇ ਕਈ ਪਿੰਡਾਂ ਦੀ ਆਬਾਦੀ ਦਸ ਹਜ਼ਾਰ ਤੋਂ ਵੱਧ ਦੱਸੀ ਜਾਂਦੀ ਹੈ, ਤਾਂ ਇਸ ਬੇੜੀ ਦੇ ਰਸਤੇ ਆਪਣੀ ਜਾਨ ਬਚਾਉਂਦੇ ਨੇ। ਤਾਂ ਲੋੜ ਹੈ ਥੋੜਾ ਸੋਚਣ ਦੀ ਸਰਕਾਰਾਂ ਨੂੰ, ਲੋੜ ਹੈ ਤਾਂ ਕਿ ਹੁਕਮਰਾਨਾਂ ਨੂੰ, ਤਾਂ ਕਿ ਇਹ ਲੋਕਾਂ ਦੀ ਸੁਵਿਧਾ ਦੇ ਲਈ ਕੋਈ ਕਦਮ ਚੁੱਕਿਆ ਜਾ ਸਕੇ। ਕੈਮਰਾ ਤਾਂ ਮੁਸ਼ਕਿਲ ਕਿੰਨਾ, ਦੇਖੋ ਕਿਵੇਂ ਅ, ਇਹ ਲੋਕ ਜਿਹੜੇ ਨੇ ਇਸ ਵੇਲੇ ਮੁਸ਼ਕਿਲਾਂ ਦੇ ਨਾਲ ਦੋ ਚਾਰ ਹੋ ਰਹੇ ਨੇ। ਖੁਦ ਭਾਜੀ, ਅ, ਹੁਣ ਬਾਜ਼ਾਰੋਂ ਆ ਰਹੇ ਹੋ ਤੁਸੀਂ?
ਨਹੀਂ, ਅਸੀਂ ਤਾਂ ਪਿੱਛੇ ਰਹੇ ਹਾਂ ਸ਼ਹਿਰ ਵਿੱਚ ਹੀ, ਰਾਤ ਉੱਥੇ ਕੱਟੀ ਸੀ।
ਹੂੰ। ਅੱਛਾ, ਰਾਤ ਉੱਥੇ ਕੱਟ ਕੇ ਆਏ ਹੋ, ਹੁਣ ਆਪਣੇ ਘਰ ਵਾਪਸ ਜਾਣਾ?
ਹਾਂਜੀ। ਹੁਣ ਪਿੱਛੇ ਚੱਲੇ ਘਰਾਂ ਦੇ।
ਅੱਛਾ, ਉੱਥੇ ਘਰ ਡੰਗਰ ਬੱਛਾ?
ਹਾਂ, ਡੰਗਰ ਬੱਚੇ ਗਏ।
ਅੱਛਾ, ਡਰਦੇ ਮਾਰੇ ਰਾਤ ਬਾਹਰ ਕੱਟ ਕੇ ਆਏ?
ਹਾਂ, ਬੱਚੇ ਹੈਗੇ ਨੇ, ਬੱਚੇ ਛੱਡ ਆਏ ਪਿੱਛਾਂ ਸ਼ਹਿਰ ਤੇ ਇੱਕ ਆ ਲਈ ਜਾਂਦੇ ਘਰ ਦੇ ਤੇ ਬੱਚੇ ਕੋਈ ਅੱਧੇ ਉੱਥੇ ਛੱਡ ਆਏ ਬੱਚੇ।
ਹੂੰ ਹੂੰ ਅੱਛਾ, ਇਹ ਬੇਟਾ ਹੁਣ ਨਾਲ ਲੈ ਕੇ ਆਏ?
ਹਾਂ, ਲਾ ਇਹ ਰਹਿੰਦਾ ਨਹੀਂ ਮੇਰੇ ਤੋਂ ਬਿਨਾਂ।
ਹੂੰ।
ਹਾਂਜੀ।
ਅੱਛਾ, ਮੁਸ਼ਕਿਲ ਕਿੰਨਾ ਹੁੰਦਾ ਜਦੋਂ ਐਵੇਂ ਆਉਣਾ ਜਾਣਾ ਹੋਵੇ ਕਿਤੇ ਜੀ?
ਔਖਾ ਹੁੰਦਾ ਹੈ ਵੀਰੇ।
ਹੂੰ।
ਹਾਂ, ਹੁਣ ਤਾਂ ਬੜਾ ਔਖਾ ਹੈ ਤੇ ਪਰ ਮਾਰੀ ਦੋਣ ਚੱਲੇ ਆ।
ਹੂੰ।
ਹਾਂ।
ਅੱਛਾ, ਬ- ਰਾ- ਰਾਤ ਡਰਦੇ ਮਾਰੇ ਉਹ ਰਿਸ਼ਤੇ
ਉਹਦੇ ਅਕਾਲ ਦੇ ਗਏ ਚਲੇ ਆ, ਅੱਜ ਨੂੰ ਵਾਪਸ ਘਰੇ ਚੱਲਨੇ ਆ।
ਫਿਰ ਰਾਤ ਨੂੰ ਫਿਰ ਵਾਪਸ ਆਉਣਾ?
ਹਾਂ, ਫਿਰ ਆਣਾ ਵਾਪਸ। ਔਖਾ ਹੈ, ਜਵਾਕ ਇੰਨੇ ਔਖਾ ਨੀ ਕਿਸੇ ਕਰੇ ਨੇ।
ਹੂੰ।
ਤਾਂ ਪਰ
ਅੱਛਾ, ਬ- ਡੰਗਰ ਮਾਲ ਫਿਰ?
ਹਾਂ, ਉੱਥੇ ਹੀ ਕਰੇ।
ਘਰੇ ਹੀ ਹੈ।
ਹਾਂ, ਘਰੇ ਹੀ ਹੈ।
ਸਮਾਨ ਕਿਹੜਾ ਕਿਹੜਾ ਜਿਹੜਾ ਸ਼ਿਫਟ ਕਰਤਾ ਤੁਸੀਂ ਬ- ਬਾਹਰ?
ਬਾਹਰ ਉੱਥੇ ਵੀ ਜਿਵੇਂ ਆਦਾ ਘਰ ਦਾ ਸਮਾਨ।
ਹੂੰ, ਟਰਾਲੀਆਂ ਰਾਹੀਂ?
ਨਹੀਂ, ਦੂਈ ਤਰ ਲੈ ਗਏ ਆਪ। ਹਾਂ, ਮੋਟਰਸਾਈਕਲਾਂ ਤੇ।
ਮੋਟਰਸਾਈਕਲਾਂ ਤੇ? ਹੁਣ ਤਾਂ ਸੜਕ ਵੀ ਬੰਦ ਕਰਤੀ, ਹੁਣ ਕਿਸ਼ਤੀ ਰਾਹੀਂ ਆਉਂਗੇ ਜਾਉਂਗੇ?
ਅਸੀਂ ਇਹ ਬੇੜੀ ਤੇ।
ਬੇੜੀ ਤੇ ਹੀ ਆਉਂਦੇ ਹੋ।
ਬਾਹਰ ਖਾਣਾ ਵਾਲਾ ਹਮਾਰਾ ਹਮਾਰਾ ਰੱਖਾ ਹੈ ਨਾ, ਖਾਣ ਪੀਣ ਵਾਲਾ ਸੌਦਾ ਸੁਦਾ, ਬਿਸਤਰੇ ਬਿਸਤਰੇ ਹਰ ਕੁ ਰੱਖਾ ਹੈ।
ਹੂੰ। ਅੱਛਾ, ਬ- ਡਰ ਕਿੰਨਾ ਹੈ ਜੰਗ ਦਾ ਇਸ ਵੇਲੇ?
ਡਰ ਤਾਂ ਵਾਧੂ ਇੱਥੇ।
ਹੂੰ।
ਹਾਂ, ਅਗਾਂਹ ਫਿਰ ਹੁਣ ਕੀ ਕਰੀਏ, ਮਾਰੀ ਮਜਬੂਰੀ ਕਰੇ ਦਾਣਾ ਪੱਕਾ ਪਿਆ ਹੈ, ਇੰਨਾ ਕਿਤੇ ਬੰਦਾ ਮਣੇ ਹਟੇ।